ਦੱਸਾਂਗੇ। ਤੇ ਬਾਕੀ ਮੇਰੇ ਭਰਾ ਇਦਾਂ ਹੀ ਪਿਆਰ ਕਰਦੇ ਜਾਣੇ। ਤੇ ਤੁਹਾਡੇ ਜਿਹੜੀ ਬੇਨਤੀ ਇਹ ਆ ਵੀ ਤਰਨਤਾਰਨ ਜ਼ਿਲ੍ਹਾ ਤੇ ਅੰਮ੍ਰਿਤਸਰ ਜ਼ਿਲ੍ਹਾ ਤੇ ਗੁਰਦਾਸਪੁਰ ਤੇ ਬਾਕੀ ਆਪਣਾ ਫਿਰੋਜ਼ਪੁਰ ਜ਼ਿਲ੍ਹਾ, ਇਹੀ ਪਲੇਅਰ ਆਪਾਂ ਸੱਦਣੇ ਆ, ਕਿਉਂਕਿ ਬਾਕੀ ਇਹ ਗੱਲ ਹੋ ਜਾਣੀ ਆ ਕਿ ਜਦੋਂ ਆਪਾਂ ਮੈਚਾਂ ਤੇ ਤੁਹਾਨੂੰ ਸੱਦਿਆ ਕਰਨਾ ਵਾ, ਤੁਸੀਂ ਮੈਚਾਂ ਤੇ ਆਇਆ ਕਰੋਗੇ ਤੇ ਤੁਹਾਨੂੰ, ਕਿਉਂਕਿ ਮੈਚ ਜਿਹੜੇ ਸ਼ੋਅ ਮੈਚ ਗਰਮੀਆਂ 'ਚ ਹੋਣੇ ਆ, ਉਹ ਇੱਧਰਲੀ ਸਾਈਡ ਤਰਨਤਾਰਨ ਵਾਲੀ ਸਾਈਡ ਹੀ ਹੋਣੇ ਆ, ਆਪਣੇ ਤਰਨਤਾਰਨ ਵਾਲੀ ਸਾਈਡ ਹੀ ਸਾਰੇ ਮੈਚ ਹੋਣੇ ਆ, ਕਿਉਂਕਿ ਇੱਥੇ ਪ੍ਰੋਪਰ ਆਪਣੇ ਤੋਂ ਕੋਈ ਸਹੂਲਤ ਨਹੀਂ ਹੈਗੀ ਅਕੈਡਮੀ ਦੀ ਜਿੱਥੇ ਤੁਹਾਨੂੰ ਪ੍ਰੋਪਰ ਰੱਖ ਸਕੀਏ। ਤੇ ਆਉਣ ਵਾਲੇ ਟਾਈਮ 'ਚ ਬਾਬਾ ਮਿਹਰ ਕਰੇ ਆਪਾਂ ਅਕੈਡਮੀ ਵੀ ਬਣਾਵਾਂਗੇ, ਸਾਰਾ ਕੁਝ ਕਰਾਂਗੇ। ਅਜੇ ਆਪਾਂ ਇੰਨਾ ਕੀ ਕਰ ਸਕਦੇ ਹਾਂ ਕਿ ਟਰਾਇਲ ਲੈ ਸਕਦੇ ਹਾਂ, ਟਰਾਇਲ ਲੈ ਕੇ ਤੁਹਾਨੂੰ ਆਪਣੀ ਟੀਮ ਦੇ ਵਿੱਚ ਖਿਡਾ ਸਕਦੇ ਹਾਂ। ਤੁਸੀਂ ਮੰਨ ਕੇ ਚੱਲੋ ਜਿਹੜੇ ਪਲੇਅਰ ਸਿਲੈਕਟ ਹੋ ਜਾਂਦੇ ਆ ਟੀਮ ਦੇ ਵਿੱਚ, ਉਹ ਆਇਆ ਕਰਨ ਗੱਡੀ ਲੈ ਕੇ, ਮੈਚ ਖੇਡ ਕੇ ਵਾਪਸ ਆਪਦੇ ਘਰੇ ਫੇਰ ਚੱਲ ਜਾਇਆ ਕਰਨ। ਇੱਦਾਂ ਆਪਾਂ ਪ੍ਰੋਪਰ ਰੂਟੀਨ ਦੇ ਨਾਲ ਜਿੰਨੇ ਵੀ ਮੁੰਡੇ ਰਖਵਾਇਆ ਕਰਾਂਗੇ ਨੰਬਰ ਵਾਈਜ਼, ਅੱਜ ਕਿਸੇ ਦੇ ਨੰਬਰ ਪਾਤਾ, ਅੱਜ ਕਿਸੇ ਦਾ ਨੰਬਰ ਪਾ ਪਾਤਾ, ਉਹਨਾਂ ਸਾਰਿਆਂ ਪਲੇਅਰਾਂ ਨੂੰ ਆਪਾਂ ਫਰੰਦੀਪੁਰ ਦੀ ਟੀਮ 'ਚ ਮੌਕਾ ਦੇਵਾਂਗੇ। ਜਦੋਂ ਵੀ ਕੋਈ ਪਲੇਅਰ ਤਕੜਾ ਹੋ ਜਾਂਦਾ, ਵਧੀਆ ਖੇਡਦਾ ਵਾ, ਫਿਰ ਜਿੱਥੇ ਮਰਜ਼ੀ ਖੇਡ ਸਕਦਾ ਉਹ। ਜਿੱਦਣ ਮੰਨ ਕੇ ਚੱਲੋ ਵੀ ਜਿਹੜੀ ਮਰਜ਼ੀ ਟੀਮ ਦੇ ਵਿੱਚ ਖੇਡ ਸਕਦਾ, ਉਹਦੇ ਤੇ ਕੋਈ ਪਾਬੰਦੀ ਨਹੀਂ ਹੋਊਗਾ ਵੀ ਆਪਾਂ ਉਹਨੂੰ ਆਪਦੀ ਟੀਮ 'ਚ ਹੀ ਖਿਡਾਉਣਾ ਵਾ। ਆਪਾਂ ਮੇਨ ਮਕਸਦ ਇਹ ਆ ਕਿ ਕਈ ਵਾਰ ਕਈ ਪਲੇਅਰਾਂ ਦੇ ਵਿੱਚ ਟੈਲੈਂਟ ਹੁੰਦਾ ਵਾ, ਵਧੀਆ ਹੁੰਦਾ ਵਾ ਖੇਡਣ ਦਾ, ਤੇ ਉਹਨਾਂ ਕੋਲੋਂ ਖੁਰਾਕ ਨਹੀਂ ਹੁੰਦੀ ਖਾਣ ਨੂੰ। ਜਿਸ ਤਰ੍ਹਾਂ ਮੰਨ ਲਓ ਕਿ ਜੇ ਆਪਾਂ ਖਾਵਾਂਗੇ ਤੇ ਫੇਰ ਹੀ ਆਪਾਂ ਕਬੱਡੀਆਂ ਪਾਵਾਂਗੇ। ਤੇ ਮੰਨ ਕੇ ਚੱਲੋ ਕਿ ਆਪਾਂ ਸਾਰਿਆਂ ਨੂੰ ਮੌਕਾ ਦੇਵਾਂਗੇ, ਜੇ ਕੋਈ ਪਲੇਅਰ ਮੈਚ ਲਾਊਗਾ ਤੇ ਉਹ ਆਪਦੇ ਘਰੇ ਪੈਸੇ ਖੜੂਗਾ, ਜੇ ਪੈਸੇ ਖੜੂਗਾ ਤੇ ਉਹ ਤਕੜਾ ਹੋਊਗਾ, ਕਿਉਂਕਿ ਘਰਾਂ 'ਚ ਘਰਾਂ ਵਰਗੇ ਘਰ ਆ, ਤਾਂ ਤੁਹਾਨੂੰ ਪਤਾ ਵੀ ਘਰੇ ਕਿੰਨੀ ਕੁ ਬੰਦਾ ਖੁਰਾਕ ਖਾ ਸਕਦਾ। ਘਰੇ ਮੰਨੋ ਕਿ ਆਪਾਂ ਜੇ ਘਰਦਿਆਂ ਤੋਂ ਪੈਸੇ ਲੈ ਕੇ ਖੁਰਾਕ ਖਾਣੀ ਹੋਵੇ, ਤੇ ਜਿਹੜੇ ਪਲੇਅਰ ਆ, ਤੁਸੀਂ ਨਵੇਂ ਪਲੇਅਰ ਬੜੇ ਮੈਸੇਜ ਕਰਦੇ ਆ ਕਿ ਮੈਨੂੰ ਫੋਨ ਵੀ ਬੜੇ ਆਉਂਦੇ ਆ ਕਿ ਭਲਵਾਨ ਜੀ ਟਰਾਇਲ ਕਦੋਂ ਲੈਣੇ ਆ। ਆਪਾਂ ਟਰਾਇਲ ਲਵਾਂਗੇ ਵੀਹ ਤਰੀਕ ਤੋਂ ਬਾਅਦ ਚ, ਆਪਾਂ ਤੁਹਾਨੂੰ ਦੱਸ ਦਾਂਗੇ ਕਿਹੜੀ ਤਰੀਕ ਰੱਖਣੀ ਆ। ਵੀਹ ਅਪ੍ਰੈਲ ਤੋਂ ਬਾਅਦ ਚ ਜਿਹੜੀ ਵੀ ਡਾਈਟ ਡੇਟ ਫਾਈਨਲ ਕਰਕੇ ਫਿਰ ਤੁਹਾਨੂੰ ਦੱਸਾਂਗੇ ਕਿ ਇਸ ਤਰੀਕ ਨੂੰ ਆਪਾਂ ਟਰਾਇਲ ਲਵਾਂਗੇ। ਤੇ ਜਿਹੜੇ ਟਰਾਇਲ ਲੈਣੇ ਆ ਮੇਰੇ ਭਰਾ, ਉਹਦੇ ਚੋਂ ਸਤਾਰਾਂ ਸਾਲ ਤੋਂ ਲੈ ਕੇ ਇੱਕੀ ਸਾਲ ਤੱਕ ਆਪਾਂ ਮੁੰਡੇ ਰੱਖਣੇ ਆ, ਜਿਨ੍ਹਾਂ ਦੀ ਸਤਾਰਾਂ ਸਾਲ ਤੋਂ ਉਮਰ ਤੇ ਇੱਕੀ ਸਾਲ ਦੇ ਵਿੱਚ ਉਮਰ ਹੋਊਗੀ। ਤੇ weight ਉਹਦੇ 'ਚ ਚਾਹੀਦਾ ਅੱਸੀ ਤੋਂ ਅੱਸੀ ਤੋਂ ਪਝੱਤਰ ਕਿਲੋ, ਅੱਸੀ ਕਿਲੋ ਤੇ ਵੈਸੇ ਚਾਹੀਦਾ ਚਾਹੀਦਾ ਪਝੱਤਰ ਪਝੱਤਰ ਤੋਂ ਘੱਟ ਨਾ ਹੋਵੇ, ਪਝੱਤਰ ਤੇ ਅੱਸੀ ਦੇ ਵਿੱਚ ਵਿੱਚ ਹੋਵੇ। ਤੇ ਮੇਰੇ ਭਰਾ ਬਾਕੀ ਤੁਹਾਨੂੰ ਦੱਸਾਂਗੇ ਵੀ ਟਰਾਇਲ ਲੈਣੇ ਆ ਜਦੋਂ, ਤੇ ਆਪਾਂ ਕਿੰਨੇ ਮੁੰਡੇ ਰੱਖਣੇ ਆ, ਜਿਨ੍ਹਾਂ 'ਚ ਪੂਰੀ ਕੁਆਲਿਟੀ ਹੋਈ, ਵਧੀਆ ਕੁਆਲਿਟੀ ਹੋਈ, ਉਹਨਾਂ ਨੂੰ ਆਪਾਂ ਆਪਣੀ ਟੀਮ ਦੇ ਵਿੱਚ ਮੌਕਾ ਦੇਵਾਂਗੇ ਖੇਡਣ ਦਾ। ਤੇ ਮੇਰੇ ਭਰਾ ਤੁਸੀਂ ਕਰੋ ਤਿਆਰੀ, ਮਿਹਨਤ ਕਰੋ, ਆਪਾਂ ਤੁਹਾਨੂੰ ਵੀਹ ਤਰੀਕ ਤੋਂ ਬਾਅਦ 'ਚ ਜਿਹੜੀ ਵੀ ਡੇਟ ਹੋਈ ਆਪਾਂ ਫਾਈਨਲ ਕਰਕੇ ਤੇ ਮੇਰੇ ਭਰਾ ਤੁਹਾਨੂੰ ਦੱਸਾਂਗੇ। ਤੇ ਮੇਰੇ ਕਿ ਪਲੇਅਰ ਖੇਡਦੇ ਆ ਉਹ ਨਾਰਮਲ ਘਰਾਂ ਦੇ ਪਲੇਅਰ ਹੁੰਦੇ ਆ, ਵੀ ਜ਼ਿਆਦਾ ਤੁਹਾਨੂੰ ਪਤਾ ਰਿਚ ਬੰਦਾ ਤੇ ਕੋਈ ਭਲਵਾਨ ਬਣਦਾ ਨਹੀਂ ਹੈ, ਨਾਰਮਲ ਫੈਮਲੀਆਂ ਦੇ ਵਿੱਚ ਉੱਠ ਕੇ ਪਲੇਅਰ ਬਣਦੇ ਆ। ਤੇ ਜਿੰਨਾ ਹੋ ਸਕੇ ਆਪਾਂ ਵੱਧ ਤੋਂ ਵੱਧ ਪਲੇਅਰਾਂ ਦੀ ਹੈਲਪ ਕਰਾਂਗੇ ਜਿੰਨੇ ਜੋਗੇ ਹੈਗੇ ਆ। ਤੇ ਮੇਰੇ ਭਰਾ ਵੀਹ ਤਰੀਕ ਤੋਂ ਬਾਅਦ ਚ ਜਿਹੜੀ ਵੀ ਡੇਟ ਹੋਈ ਤੁਹਾਨੂੰ ਦੱਸਾਂਗੇ, ਤੇ ਤੁਸੀਂ ਮੇਰੇ ਭਰਾ ਜ਼ਰੂਰ ਪਹੁੰਚਿਓ। ਤੇ ਦੁਬਾਰਾ ਫੇਰ ਬੇਨਤੀ ਹੈ ਮੇਰੇ ਭਰਾ, ਜਿਹੜੇ ਆਪਣੇ ਚੈਨਲ ਤੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਆਪਣਾ, ਉਹ ਆਪਣੇ ਭਰਾ ਮੇਰੇ ਚੈਨਲ ਆਪਣਾ ਸਬਸਕ੍ਰਾਈਬ ਕਰੋ। ਤੇ ਬਾਕੀ ਮੇਰੇ ਭਰਾ ਤੁਸੀਂ ਦੱਸਿਆ ਕਰੋ ਗੱਲਾਂ ਬਾਤਾਂ, ਤੁਹਾਡੇ ਸਾਰਿਆਂ ਦੇ ਮੈਸੇਜ ਪੜ੍ਹੀਦੇ ਆ, ਤੇ ਤੁਸੀਂ ਕੋਈ ਵਧੀਆ ਵਧੀਆ ਗੱਲਾਂ ਬਾਤਾਂ ਦੱਸਿਆ ਕਰੋ ਮੇਰੇ ਭਰਾ, ਉਹ ਵੀ ਆਪਾਂ ਪੜ੍ਹ ਕੇ ਸਾਰਿਆਂ ਨਾਲ ਸਾਂਝੀਆਂ ਕਰ ਸਕੀਏ। ਤੁਹਾਡਾ ਤਹਿ ਦਿਲੋਂ ਧੰਨਵਾਦ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਮੇਰੇ ਭਰਾ ਸਾਰਿਆਂ ਨੂੰ।